ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਾਣੀ ਤੇ ਸਿਆਸਤ ਸ਼ੁਰੂ ਤੋਂ ਹੋ ਰਹੀ ਆ, ਪਹਿਲਾਂ ਵੀ ਹੁੰਦੀ ਸੀ ਤੇ ਅੱਜ ਵੀ ਹੋ ਰਹੀ ਆ ਤੇ ਗਾਂਹ ਵੀ ਹੋਊਗੀ। ਮਸਲਾ ਇਹ ਆਉਂਦਾ ਕਿ ਪਾਣੀ ਜਿਹੜਾ ਉਹ ਸੱਤਰ ਪਰਸੈਂਟ ਜਿਹੜਾ ਆਪਣੇ ਸਰੀਰ ਵਾਸਤੇ ਲੋੜਵੰਦ ਆ, ਤੇ ਜੇ ਪਾਣੀ ਨਾ ਹੋਇਆ ਤੇ ਫਿਰ ਆਪਣਾ ਜੀਵਨ ਜਿਹੜਾ ਉਹ ਹੈ ਹੀ ਨਹੀਂ। ਸੋ ਪਾਣੀ ਦੀ ਲੜਾਈ ਮੁੱਢ ਤੋਂ ਚੱਲਦੀ ਆ ਰਹੀ ਆ, ਤੇ ਫਰੀਦਕੋਟ ਦੇ ਵਿੱਚ ਰਾਜਾ ਮਾਈਨਰ ਦਾ ਰੌਲਾ, ਪਾਣੀ ਦਾ ਰੌਲਾ, ਤੇ ਸਰਕਾਰਾਂ ਨੇ ਇਸ ਵਕਤ ਜਿਹੜੇ ਪਿੱਛੇ ਜੇ ਟੈਸਟ ਕਰਵਾਏ ਸੀਗੇ ਪਾਣੀ ਦੇ, ਉਹ ਕਹਿੰਦੇ ਵੀ ਪਾਣੀ ਪੀਣ ਯੋਗ ਹੈ ਹੀ ਨਹੀਂ। ਫਿਰ ਜਿਹੜਾ ਨਲਕਿਆਂ ਦਾ ਪਾਣੀ ਪੀਣ ਯੋਗ ਨਹੀਂ ਹੈਗਾ, ਧਰਤੀ ਹੇਠਲਾ ਪਾਣੀ ਪੀਣ ਯੋਗ ਨਹੀਂ ਹੈਗਾ, ਫਿਰ ਲੋਕਾਂ ਨੂੰ ਪਾਣੀ ਦੀ ਪੂਰਤੀ ਤੁਸੀਂ ਕਰੋਗੇ ਕਿੱਥੋਂ? ਕਰੋਗੇ ਰਾਜਾ ਮਾਈਨਰ ਤੋਂ ਕਰੋਗੇ। ਫਿਰ ਤੁਸੀਂ ਇਹੀ ਪਾਣੀ ਜਿਹੜਾ ਵਾਟਰ ਬਾਕਸ ਨੂੰ ਜਾਊਗਾ। ਫਿਰ ਤੁਸੀਂ ਕਹਿੰਦੇ ਆ ਵੀ ਅਸੀਂ ਸਿਰਫ ਤੇ ਸਿਰਫ ਚਾਲੀ ਕੁ ਪਰਸੈਂਟ ਪਾਣੀ ਆ ਜਿਹੜੀ ਉਹ ਫਰੀਦਕੋਟ ਹਲਕੇ ਨੂੰ ਦੇ ਸਕਦੇ ਆ, ਇੰਨੀ ਕੁ ਸਾਡੇ ਕੋਲ ਪੂਰਤੀ ਹੈਗੀ ਆ। ਤੇ ਬਾਕੀ ਹੁਣ ਮਸਲਾ ਇੱਥੇ ਇਹ ਆਉਂਦਾ ਵੀ ਇੱਥੇ ਢੱਕਣ ਨਾ ਤਾਂ ਪਹਿਲਾਂ ਸੀ ਕਿ ਨਾ ਹੁਣ ਹੈਗੇ ਆ। ਕੁੱਤੇ ਡਿੱਗ ਪੈਣ, ਬਿੱਲੀਆਂ ਡਿੱਗ ਪੈਣ, ਜਵਾਕ ਡਿੱਗ ਪਏ, ਕੋਈ ਵੀ ਡਿੱਗ ਸਕਦਾ, ਤੇ ਪਹਿਲਾਂ ਵੀ ਡਿੱਗੇ ਸੀ। ਤੇ ਉਸ ਤੋਂ ਬਾਅਦ ਜਦੋਂ ਉਸ ਕੁੱਤਿਆਂ ਵਾਲੇ ਪਾਣੀ ਨੂੰ ਤੁਸੀਂ ਫਿਲਟਰ ਕਰੋਗੇ ਤੇ ਕੀ ਉਹ ਸਾਫ਼ ਹੋ ਜਾਊਗਾ? ਤੇ ਜਿਹੜੇ ਜਿਹੜੇ ਇਹਨਾਂ ਦੇ ਫਿਲਟਰ ਕਰਨ ਦੇ ਹਾਲਾਤ ਆ ਉਹ ਵੀ ਸਾਰਿਆਂ ਨੂੰ ਪਤਾ ਵਾਟਰ ਬਾਕਸ ਦੇ। ਤੇ ਫਿਰ ਤੁਸੀਂ ਪਾਣੀ ਪਿਆਈ ਕਿਹੜਾ ਜਾਂਦੇ ਆ ਲੋਕਾਂ ਨੂੰ? ਬਿਮਾਰੀਆਂ ਵਾਲਾ ਪਾਣੀ ਪਿਆਈ ਜਾਂਦੇ ਤੇ ਫਿਰ ਬਿਮਾਰੀਆਂ ਫੈਲਣੀਆਂ ਹੀ ਆ, ਫਿਰ ਲੋਕਾਂ ਦੇ ਹਾਲਾਤ ਕੀ ਹੋਣਗੇ? ਹੁਣ ਅਸਲੀਅਤ ਇਹੀ ਆ ਵੀ ਜੇ ਇਹੀ ਪਾਣੀ ਕਿਸੇ ਫੈਕਟਰੀ ਨੂੰ ਜਾਣਾ ਹੋਵੇ, ਕਿਸੇ ਤਰਨਾੜ ਦੀ ਫੈਕਟਰੀ ਨੂੰ ਜਾਣਾ ਹੋਵੇ, ਜਿਹਨੇ ਸਰਕਾਰ ਨੂੰ ਫੰਡ ਦੇਣਾ, ਜਿਹਨੇ ਸਰਕਾਰ ਨੂੰ ਉਹਨਾਂ ਦੀ ਸਰਕਾਰ ਚਲਾਉਣ ਮੁਤਾਬਕ ਪੈਸਾ ਦੇਣਾ ਵਾਧੂ। ਜਿਵੇਂ ਨਹਿਰਾਂ ਦਾ ਪਾਣੀ ਆ ਜਿਹੜਾ ਉਹ ਰਾਜਸਥਾਨ ਹਰਿਆਣੇ ਨੂੰ ਜਾਂਦਾ, ਫੈਕਟਰੀਆਂ ਨੂੰ, ਲੋਕਾਂ ਨੂੰ ਨਹੀਂ ਜਾਂਦਾ, ਫੈਕਟਰੀਆਂ ਨੂੰ ਜਾਂਦਾ, ਕਿਉਂਕਿ ਉਹਨਾਂ ਤੋਂ ਪੈਸਾ ਆਉਣਾ, ਠੀਕ ਹੈ। ਤੇ ਇਹ ਮਿੰਟੋ ਮਿੰਟੀ ਰਾਜਾ ਮਾਈਨਰ ਵਾਲਾ ਪਾਣੀ ਮਿੰਟੋ ਮਿੰਟੀ ਫੁੱਲ ਭਰਿਆ ਜਾਣਾ ਸੀਗਾ ਤੇ ਸਾਰੇ ਸਾਰੀ ਫੈਕਟਰੀ ਨੂੰ ਪਾਣੀ ਮਿਲ ਜਾਣਾ ਸੀ, ਪੂਰਤੀ ਵੀ ਹੋ ਜਾਣੀ ਸੀ। ਪਰ ਜਦੋਂ ਗੱਲ ਲੋਕਾਂ ਦੀ ਆਉਂਦੀ ਆ, ਉਦੋਂ ਲੋਕਾਂ ਨੂੰ ਪਾਣੀ ਬਿਲਕੁਲ ਨਹੀਂ, ਉਦੋਂ ਕਹਿੰਦੇ ਸਾਨੂੰ ਪਿੱਛੋਂ ਨਹੀਂ ਮਿਲਦਾ, ਸਾਨੂੰ ਇੰਨਾ ਕੀ ਮਿਲਦਾ, ਸਾਨੂੰ ਐਂ ਮਿਲਦਾ। ਸੋ ਸਰਕਾਰ ਨੂੰ ਇਹੀ ਬੇਨਤੀ ਆ ਕਿ ਐਵੇਂ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਬੇਵਕੂਫ ਬਣਾਉਣਾ ਬੰਦ ਕਰੋ ਤੇ ਲੋਕਾਂ ਦਾ ਪਾਣੀ ਪੂਰਾ ਕਰ ਦਿਓ, ਇੰਨਾ ਹੀ ਬਹੁਤ ਆ। ਬਾਕੀ ਗੱਲਾਂ ਤਾਂ ਤੁਸੀਂ ਬਹੁਤ ਬਾਅਦ ਦੀਆਂ ਗੱਲਾਂ ਤੁਹਾਡੀਆਂ। ਲੋਕਾਂ ਕੋਲੇ ਵਾਟਰ ਬਾਕਸ ਦਾ ਪਾਣੀ ਪਹੁੰਚਾ ਦਿਓ ਤੇ ਵਾਟਰ ਬਾਕਸ ਦੇ ਜੋ ਹਾਲਾਤ ਆ ਉਹ ਸਹੀ ਕਰ ਦਿਓ ਤੇ ਢੱਕਣ ਢੁੱਕਣ ਲਾ ਦਿਓ ਸਾਰੇ, ਵੀ ਇਹ ਨਾ ਹੋਵੇ ਵੀ ਜਿਹੜਾ ਉਹੀ ਤੁਸੀਂ ਕੁੱਤਿਆਂ ਬਿੱਲਿਆਂ ਵਾਲਾ ਪਾਣੀ ਆ ਜਿਹੜਾ ਫਿਲਟਰ ਕਰ ਕਰ ਲੋਕਾਂ ਨੂੰ ਪਿਆਈ ਜਾਂ ਲੋਕ ਬਿਮਾਰ ਹੋਈ ਜਾਣ, ਤੇ ਪਤਾ ਨਹੀਂ ਤੁਹਾਡੀ ਕਿੱਥੇ ਕਿੱਥੇ ਸੈਟਿੰਗ ਕੀਤੀ ਵੀ ਆ। ਜਾਂ ਫਿਰ ਐਂ ਕਰੋ ਵੀ ਭਾਈ ਇੱਧਰ ਕੋਈ ਫੈਕਟਰੀ ਖੋਲ੍ਹ ਦਿਓ, ਫੈਕਟਰੀ ਨੂੰ ਵੀ ਪਾਣੀ ਪਹੁੰਚਾ ਦਿਓ ਤੇ ਲੋਕਾਂ ਨੂੰ ਵੀ ਪਹੁੰਚਾ ਦਿਓ, ਅੱਧਾ ਅੱਧਾ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।